ਬਹੁਤ ਬਹੁਤ ਧੰਨਵਾਦ, ਤੁਹਾਡੇ ਜਜ਼ਬਾਤਾਂ ਨੂੰ ਮੈਂ ਸਮਝ ਸਕਦਾ। ਵਾਰਡ ਨੰਬਰ 45 ਦੇ ਬਹੁਤ ਹੀ ਸੂਝਵਾਨ ਵੋਟਰ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਛੋਟੇ ਜਿਹੇ ਸੱਦੇ ਤੇ ਤੁਸੀਂ ਇੰਨੀ ਹਨੇਰੇ ਹੋਏ ਤੁਸੀਂ ਇੱਥੇ ਬੈਠੇ ਹੋ, ਇਹ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੀ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਇਹਦੀ ਪ੍ਰੋਬਲਮ ਹੈ ਸਾਊਂਡ ਦੀ, ਜੈਮਰ ਬੰਦ ਕਰ ਦੇਣਾ। ਹੈਲੋ, ਇਹ ਦੋਸਤੋ, ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਆਮ ਘਰਾਂ ਚੋਂ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਲੈ ਕੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੰਦੀ ਹੈ, ਉਹਨਾਂ ਨੂੰ ਅਹੁਦੇ ਦਿੰਦੀ ਹੈ। ਫਿਰ ਮੌਕੇ ਮਿਲਣ ਤੇ ਉਹਨਾਂ ਨੂੰ ਐਮਐਲਏਆਂ ਦੀਆਂ ਟਿਕਟਾਂ ਮਿਲਦੀਆਂ, ਚੇਅਰਮੈਨ ਬਣਾਏ ਜਾਂਦੇ ਨੇ, ਐਮਪੀ ਬਣਾਏ ਜਾਂਦੇ ਨੇ ਆਮ ਘਰਾਂ ਦੇ ਧੀਆਂ ਪੁੱਤ। ਉਸੇ ਦਾ ਹਿੱਸਾ ਮੈਂ ਵੀ ਹਾਂ। ਮੈਂ ਵੀ ਆਮ ਘਰ ਚੋਂ ਉੱਠ ਕੇ ਆਇਆ, ਸੋਚਿਆ ਨਹੀਂ ਸੀ ਕਦੇ ਕਿ ਐਡੇ ਵੱਡੇ ਅਹੁਦੇ ਤੇ ਪਾਰਟੀ ਪਹੁੰਚਾ ਦੂਗੀ। ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਜਿਹੜੀ ਆਮ ਆਦਮੀ ਪਾਰਟੀ ਨਾਮ ਰੱਖਣੀ ਇੱਕ ਪਹਿਲੀ ਸੋਚ ਹੈ ਕਿ ਆਮ ਲੋਕਾਂ ਦੀ ਪਾਰਟੀ ਬਣਾਉਣੀ। ਸੋ ਵੀਰੋ, ਇਹਦਾ ਇੱਕ ਸਬੂਤ, ਨਹੀਂ, ਜੈਮਰ ਤਾਂ ਬੰਦ ਕਰ। ਹੈਲੋ, ਹੈਲੋ, ਹੈਲੋ। ਆਮ ਲੋਕਾਂ ਦੇ ਧੀਆਂ ਪੁੱਤ ਕਿਵੇਂ ਅੱਗੇ ਆ ਸਕਦੇ ਨੇ, ਇਹਦਾ ਇੱਕ ਸਬੂਤ ਮੈਂ ਤੁਹਾਡੇ ਸਾਹਮਣੇ ਦੇਣਾ ਚਾਹੁੰਦਾ। ਮੇਰੇ ਪਿੱਛੇ ਆ ਮੁੰਡਾ ਖੜਾ ਹੈ, ਯੰਗ ਮੁੰਡਾ, ਤੇ ਐਮਐਲਏ ਹੈ ਅਮਲੋਹ ਤੋਂ, ਗੈਰੀ ਵੜਿੰਗ। ਜਿੰਨੀ ਉਮਰ 'ਚ ਐਮਐਲਏ ਬਣ ਗਿਆ, ਉਦੋਂ ਦੁੱਗਣੀ ਤਿੱਗਣੀ ਉਮਰ 'ਚ ਅਕਾਲੀ ਦਲ ਤੇ ਕਾਂਗਰਸ 'ਚ ਬਲਾਕ ਦਾ ਪ੍ਰਧਾਨ ਵੀ ਨਹੀਂ ਬਣਾਉਂਦੇ। ਇੱਕ ਹੋਰ ਨੌਜਵਾਨ ਮੁੰਡਾ ਜਿਹੜਾ ਬਟਾਲੇ ਤੋਂ ਐਮਐਲਏ ਹੈ, ਗੁਰਦਾਸਪੁਰ ਤੋਂ, ਹੈਲੋ, ਜਿਹੜਾ ਗੁਰਦਾਸਪੁਰ ਤੋਂ ਐਮਪੀ ਲੜਿਆ ਸ਼ੈਰੀ ਕਲਸੀ, ਜਿੰਨੀ ਉਮਰ 'ਚ ਐਮਪੀ ਲੜ ਲਿਆ, ਉਹ ਤੋਂ ਤਿੱਗਣੀ ਉਮਰ ਦੇ ਬੁੜੇ ਫਿਰਦੇ ਐ ਸੁਖਬੀਰ ਬਾਦਲ ਕੋਲੇ, ਪ੍ਰਤਾਪ ਸਿੰਘ ਬਾਜਵੇ ਹੋਰਾਂ ਕੋਲੇ ਕਿ ਆਪਦੇ ਟੱਬਰ ਤੋਂ ਬਿਨਾਂ ਕਿਸੇ ਹੋਰ ਨੂੰ ਵੀ ਟਿਕਟ ਦੇ ਦਿਓ। ਨਹੀਂ ਵਾਰੀ ਆਉਂਦੀ ਉੱਥੇ, ਵਾਰੀ ਨਹੀਂ ਆਉਂਦੀ ਉੱਥੇ, ਵਾਰੀ ਨਹੀਂ ਆਉਂਦੀ ਜੀ। ਉੱਥੇ ਆਪਣੇ ਪੁੱਤ, ਭਤੀਜੇ, ਸਾਲੇ, ਜੀਜੇ ਹੀ ਨਹੀਂ ਮੁੱਕਦੇ, ਉੱਥੇ ਨਹੀਂ ਵਾਰੀ ਆਉਂਦੀ। ਚੇਅਰਮੈਨ ਬੈਠੇ ਨੇ ਮੇਰੇ ਸਾਹਮਣੇ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਨੂੰ ਜ਼ਰੂਰ ਆਮ ਆਦਮੀ ਪਾਰਟੀ 'ਚ ਕੋਈ ਨਾ ਕੋਈ ਅਹੁਦਾ ਮਿਲਦਾ ਹੈ। ਵਲੰਟੀਅਰ ਸਾਡੇ ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਸਾਡੇ ਰੋਡ ਸ਼ੋਆਂ 'ਚ ਆਉਂਦੇ ਨੇ, ਉਹਨਾਂ ਦੇ ਤੇਲ ਦਾ ਮੁੱਲ ਪੈਂਦਾ ਹੈ, ਉਹਨਾਂ ਦੇ ਪਸੀਨੇ ਦਾ ਮੁੱਲ ਪੈਂਦਾ ਹੈ। ਸਬਰ ਰੱਖਣਾ ਪੈਂਦਾ ਥੋੜਾ ਜਿਹਾ। ਜੇ ਸਬਰ ਹੁੰਦਾ, ਆਹ ਵੋਟਾਂ ਹੀ ਨਹੀਂ ਪੈਣੀਆਂ ਸੀ। ਸਬਰ ਹੀ ਹੈ ਨਹੀਂ। ਸਬਰ ਤੇ ਸੰਤੋਖ ਦੀ ਗੱਲ ਹੁੰਦੀ ਹੈ। ਭਗਤ ਜੀ ਨੇ ਜੁਆਇਨ ਕੀਤਾ, ਸਬਰ ਰੱਖਿਆ, ਤਾਂ ਰੱਬ ਨੇ ਕਿਹਾ ਫਿਰ ਇੱਕ ਮੈਂ ਸੀਟ ਖਾਲੀ ਕਰਕੇ ਉਹਦੇ ਉੱਤੇ ਭਗਤ ਜੀ ਨੂੰ ਬਿਠਾ ਦਿੰਦਾ। ਸਾਊ ਬੰਦੇ ਨੇ, ਨੇਕ ਪਰਿਵਾਰ ਹੈ, ਸੇਵਾ ਵਾਲਾ ਪਰਿਵਾਰ ਹੈ, ਸੱਚੀ ਮੁੱਚੀ ਭਗਤ ਹੈ, ਤਾਂ ਪਰਮਾਤਮਾ ਮੌਕਾ ਦੇ ਰਿਹਾ ਹੈ। ਤੇ ਜਿਸ ਕਿਸਮ ਦਾ ਮਾਹੌਲ ਬਣ ਰਿਹਾ, ਤੁਸੀਂ ਤਾਂ ਫਿਰਦੇ ਹੋ ਗਲੀਆਂ 'ਚ, ਮੈਨੂੰ ਵੀ ਰਿਪੋਰਟਾਂ ਆਉਂਦੀਆਂ ਨੇ ਕਿ ਜੀ ਕੋਈ ਕਹਿੰਦਾ 10,000 ਤੇ, ਕੋਈ ਕਹਿੰਦਾ 15 ਤੇ, ਕੋਈ ਕਹਿੰਦਾ 20 ਤੇ ਜਿੱਤਾਂਗੇ। ਔਰ ਇੱਕ ਮੈਂ 45 ਵਾਰਡ ਵਾਲਿਆਂ ਨਾਲ ਅੱਜ ਵਾਅਦਾ ਕਰਕੇ ਜਾਨਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ। ਦੋ ਟਾਈਮ ਅਰਦਾਸ ਕਰਨ ਵਾਲੇ ਬੰਦੇ ਆ, ਰੋਟੀ ਖਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਲੇ ਬੰਦੇ ਆ, ਸਾਨੂੰ ਤਿਕੜਮਬਾਜ਼ੀਆਂ ਨਹੀਂ ਆਉਂਦੀਆਂ। ਇੰਨਾ ਮੈਂ ਤੁਹਾਨੂੰ ਕਹਿ ਕੇ ਜਾਨਾ, ਵਿਧਾਨ ਸਭਾ ਵਾਲੀਆਂ ਪੌੜੀਆਂ ਤੁਸੀਂ ਚੜਾਉਣਾ, ਉਦੋਂ ਅੱਗੇ ਵਾਲੀਆਂ ਪੌੜੀਆਂ ਮੇਰਾ ਕੰਮ ਹੈ। ਸੋ ਵੀਰੋ, ਐਦਾਂ ਹੀ ਰੱਖਿਓ, ਮਿਹਨਤ ਕਰਨੀ ਹੈ। ਜਿੰਨਾ ਚਿਰ ਰੀਬਨ ਦੇ ਵਿੱਚ ਨਹੀਂ ਵੱਜਦੇ, ਓਨਾ ਚਿਰ ਆਪਾਂ ਰੇਸ ਨੂੰ ਖਤਮ ਨਹੀਂ ਮੰਨਣਾ। ਕਈ ਵਾਰੀ ਆਪਾਂ ਨਾ ਅਵੇਸਲੇ ਹੋ ਜਾਣਾ, ਚਲੋ ਜਿੱਤੇ ਹੀ ਪਏ ਆ। ਨਾ ਨਾ, ਕੱਲੇ ਕੱਲੇ ਘਰ ਜਾਓ, ਪਰਿਵਾਰ ਦੀਆਂ ਮੁਸ਼ਕਲਾਂ ਸੁਣੋ, ਮੈਨੂੰ ਦੱਸੋ, ਕਿਉਂਕਿ ਇੱਕ ਚੀਜ਼ ਦਾ ਫਾਇਦਾ ਹੋ ਗਿਆ, ਰੱਬ ਜੋ ਕਰਦਾ ਵਧੀਆ ਹੀ ਕਰਦਾ। ਇੱਕ ਚੀਜ਼ ਦਾ ਫਾਇਦਾ ਬਹੁਤ ਹੋ ਗਿਆ ਇਸ ਇਲੈਕਸ਼ਨ ਕਰਕੇ। ਮੇਰੇ ਕੋਲ ਇੱਕ ਆਈਡੀਆ ਸੀ ਦਿਮਾਗ 'ਚ, ਉਹ ਇੰਪਲੀਮੈਂਟ ਹੋ ਗਿਆ ਕਿ ਮੈਂ ਹੁਣ ਹਫ਼ਤੇ 'ਚੋਂ 2 ਤੋਂ 3 ਦਿਨ ਜਲੰਧਰ ਰਿਹਾ ਕਰੂੰਗਾ।
ਘਰ ਲੈ ਲਿਆ, ਘਰ ਕਿਰਾਏ ਤੇ ਲੈ ਲਿਆ, ਉੱਥੇ ਵਧੀਆ ਆਫਿਸ ਬਣਾਤਾ, ਲੰਗਰ ਚਲਾਤਾ। ਆ ਮਾਝੇ ਤੇ ਦੁਆਬੇ ਨੂੰ, ਉਹ ਪਠਾਨਕੋਟ ਤੋਂ ਲੈ ਕੇ ਸੁਜਾਨਪੁਰ, ਭੋਆ, ਹੁਸ਼ਿਆਰਪੁਰ, ਦਸੂਹਾ, ਟਾਂਡਾ, ਅਜਨਾਲਾ, ਗੁਰਦਾਸਪੁਰ, ਬਟਾਲਾ, ਇਧਰੋਂ ਪੱਟੀ, ਖਡੂਰ ਸਾਹਿਬ, ਇਧਰੋਂ ਨਕੋਦਰ, ਫਿਲੌਰ, ਬਿਲਗਾ, ਇਧਰੋਂ ਗੁਰਾਇਆ, ਨਵਾਂ ਸ਼ਹਿਰ, ਬੰਗਾ, ਇਸ ਇਲਾਕੇ ਦੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਇੱਥੇ ਸਰਕਾਰ ਬੈਠੂਗੀ ਤੁਹਾਡੇ ਕੋਲ। 200 ਤੋਂ 300 ਕਿਲੋਮੀਟਰ ਦਾ ਸਫ਼ਰ ਘਟੂਗਾ, ਪੈਸੇ ਬਚਣਗੇ, ਦਿਹਾੜੀ ਬਚੂਗੀ। ਜਦੋਂ 2-3 ਦਿਨ ਆਇਆ ਕਰਾਂਗੇ, ਪਹਿਲਾਂ ਦੱਸ ਦਿਆ ਕਰਾਂਗੇ ਵੀ ਇਸ ਵਾਰ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਨੂੰ ਇੱਥੇ ਆਵਾਂਗੇ। ਤੁਸੀਂ ਆਪਣਾ ਕੰਮ ਕਰਕੇ ਆਪਣੇ ਦਫ਼ਤਰ ਚੋਂ 5 ਵਜੇ ਤੋਂ ਬਾਅਦ ਮੇਰੇ ਕੋਲ ਮਿਲਣ ਆ ਜਾਇਓ, ਦਿਹਾੜੀ ਨਹੀਂ ਭੰਨਣੀ। ਕਿਸੇ ਗਰੀਬ ਦਾ ਕੰਮ ਨਹੀਂ ਰੁਕਣਾ ਚਾਹੀਦਾ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ, ਉਹ ਤਾਂ ਡੋਰ ਟੂ ਡੋਰ ਜਾਂਦੇ ਆ, ਉਹ ਤਾਂ ਕੋਈ ਖੇਤਾਂ 'ਚ ਵੀ ਘਰ ਹੋਵੇ, ਜਿਹਨੂੰ ਢਾਣੀ ਕਹਿ ਦਿੰਦੇ ਆ ਜਾਂ ਡੇਰਾ ਕਹਿ ਦਿੰਦੇ ਆ, ਉੱਥੇ ਵੀ ਜਾਂਦੇ ਆ। ਤੇ ਜਦੋਂ ਜਿੱਤ ਜਾਂਦੇ ਆ, ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ? ਜਿੱਤਣ ਤੋਂ ਬਾਅਦ ਸਰਕਾਰ ਕਿਉਂ ਨਹੀਂ ਆ ਸਕਦੀ ਲੋਕਾਂ ਕੋਲੇ? ਆਹੀ ਮੇਰਾ ਆਈਡੀਆ ਹੈ, ਤੁਹਾਡੀ ਸਰਕਾਰ ਤੁਹਾਡੇ ਦਰਬਾਰ, ਤੁਹਾਡੇ ਦੁਆਰ। ਇਸ ਤੋਂ ਪਹਿਲਾਂ ਮੈਂ 40 ਨੰਬਰ ਵਾਰਡ 'ਚ ਕਰਕੇ ਆਇਆ ਰੈਲੀ, ਬਹੁਤ ਵੱਡੀ ਰੈਲੀ ਆ, ਜਿਵੇਂ ਤੁਹਾਡਾ ਇਹ ਲੱਗ ਰਿਹਾ ਕਿਸੇ ਗਲੀ ਦਾ ਇਕੱਠ ਹੈ, ਇਹ ਤਾਂ ਐਂ ਲੱਗਦਾ ਜਿਵੇਂ ਪੂਰੇ ਇਲਾਕੇ ਦਾ ਇਕੱਠ ਹੈ। ਕਾਂਗਰਸ ਵਾਲਿਆਂ ਨੇ ਇੰਨਾ ਇਕੱਠ ਕਰਨਾ ਹੋਵੇ, ਲਗਭਗ 70-80 ਹਜ਼ਾਰ ਦੀਆਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਤੇ ਬਾਕੀ ਸਮਾਨ ਫਿਰ ਬਾਅਦ ਦੀ ਗੱਲ ਹੈ। ਉਹਨਾਂ ਕੋਲ ਕਿੱਥੇ ਆਉਂਦੇ ਲੋਕ? ਉਹਨਾਂ ਕੋਲ ਨਹੀਂ ਆਉਂਦੇ ਲੋਕ, ਉਹ ਦਿਹਾੜੀ ਤੇ ਲਿਆਉਂਦੇ ਆ, ਕਾਂਗਰਸੀ ਵੀ, ਭਾਜਪਾ ਵਾਲੇ ਵੀ ਦਿਹਾੜੀ ਤੇ ਲਿਆਉਂਦੇ ਆ ਲੋਕਾਂ ਨੂੰ। ਇੱਥੇ ਨਾਅਰੇ ਲੱਗ ਰਹੇ ਆ ਆਪਣੇ ਆਪ, ਗੈਰੀ ਵੜਿੰਗ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਮਹਿੰਦਰ ਭਗਤ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ। ਇੱਥੇ ਆਪਣੇ ਆਪ ਨਾਅਰੇ ਲੱਗ ਰਹੇ ਆ। ਉੱਥੇ ਦਿਹਾੜੀ ਤੇ ਲਿਆਉਂਦੇ ਨੇ ਮੋਦੀ, ਮੋਦੀ, ਮੋਦੀ। ਇਹ ਫਰਕ ਹੈ ਬਸ, ਇਹ ਫਰਕ ਹੈ। ਜਲੰਧਰ ਸ਼ਹਿਰ ਮੇਰੇ ਲਈ ਕਰਮ ਭੂਮੀ ਹੈ। ਬਹੁਤ ਵਾਰੀ ਦੂਰਦਰਸ਼ਨ ਤੇ ਆ ਕੇ ਬੜੇ ਬੜੇ ਪ੍ਰੋਗਰਾਮ ਕੀਤੇ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ, ਆਮ ਤੌਰ ਤੇ ਮੈਂ ਦੱਸੀ ਨਹੀਂ ਉਹ ਕਿਸੇ ਨੂੰ। ਸਭ ਤੋਂ ਪਹਿਲਾਂ ਮੈਂ ਜਦੋਂ ਜਲੰਧਰ ਆਇਆ ਸੀ, ਘਰਦਿਆਂ ਤੋਂ ਚੋਰੀਓਂ ਆਇਆ ਸੀ, ਕਿਉਂਕਿ ਮੈਨੂੰ ਗਾਣੇ ਗਾਉਣ ਦਾ, ਮੇਰੇ ਕਲਾ ਜਿਹੜੀ ਅੰਦਰ ਸੀ, ਉਹ ਫੁੱਟੀ ਜਾਂਦੀ ਸੀ। ਘਰ ਦੇ ਜਾਣ ਨਹੀਂ ਦਿੰਦੇ ਸੀ ਕਿਤੇ, ਕਹਿੰਦੇ ਪਹਿਲਾਂ ਪੜ੍ਹ। ਪਲੱਸ 1 ਚ ਪੜ੍ਹਦਾ ਸੀ ਮੈਂ, 17 ਸਾਲ ਦੀ ਉਮਰ ਸੀ। ਮੈਂ ਕਿਹਾ ਵੀ ਦੂਰਦਰਸ਼ਨ ਤੇ ਜਾਣਾ ਹੈ, ਘਰਦਿਆਂ ਤਾਂ ਅਲਾਉ ਕਰਨਾ ਨਹੀਂ ਵੀ ਜਲੰਧਰ ਨਹੀਂ ਭੇਜਣਾ ਮੁੰਡਾ, ਕੱਲਾ ਕੱਲਾ ਮੁੰਡਾ, ਕੀ ਪਤਾ ਗੁੰਮ ਹੋ ਜੂ, ਇਹ ਖੋਇਆ ਜਾਊ।
ਮੈਂ ਕਹਿਤਾ, ਮੈਂ ਕਿਹਾ ਜੀ ਘਰੇ, ਮੈਂ ਕਹਿਤਾ, ਮੈਂ ਕਿਹਾ ਜੀ ਕੈਂਪ ਲੱਗਿਆ ਇੱਕ ਕਾਲਜ 'ਚ, ਅੱਜ ਦੀ ਰਾਤ ਲੱਗ ਜੂਗੀ, ਕੱਲ੍ਹ ਨੂੰ ਆ ਜਾਊਂਗਾ। ਕਹਿੰਦੇ ਚੱਲ ਠੀਕ ਹੈ, ਕੈਂਪ ਲੱਗਿਆ, ਸੁਨਾਮ ਹੀ ਲੱਗਿਆ, ਕੋਈ ਨਹੀਂ, ਉੱਥੇ ਠੀਕ। ਸੁਨਾਮ ਕਾਲਜ ਪੜ੍ਹਦਾ ਸੀ। ਮੈਂ ਤੜਕੀ ਬੱਸ ਫੜੀ ਲਿਬੜਾ, ਸਿੱਧੀ ਲੁਧਿਆਣੇ, ਲੁਧਿਆਣਿਓਂ ਬੱਸ ਫੜੀ, ਮੈਂ ਜਲੰਧਰ ਆ ਗਿਆ। ਜਲੰਧਰੋਂ ਮੈਂ ਦੂਰਦਰਸ਼ਨ ਤੇ ਚਲਾ ਗਿਆ। ਜਵਾਂ ਤਰੰਗ ਪ੍ਰੋਗਰਾਮ ਚੱਲਦਾ ਹੁੰਦਾ ਸੀ ਇੱਕ, ਜਵਾਂ ਤਰੰਗ, ਉਹ 'ਚ ਨਵੇਂ ਮੁੰਡਿਆਂ ਨੂੰ ਗਾਉਣ ਦਾ ਮੌਕਾ ਮਿਲ ਜਾਂਦਾ ਸੀ। ਮੈਂ ਜਵਾਂ ਤਰੰਗ ਵਾਲੇ ਪ੍ਰੋਡਿਊਸਰਾਂ ਨੂੰ ਮਿਲਿਆ, ਉਹ ਮੈਨੂੰ ਕਹਿੰਦੇ ਕੰਟੀਨ 'ਚ ਆ ਜਾ। ਇੱਥੇ ਕੰਟੀਨ ਹੈ, ਜਦੋਂ ਆਪਾਂ ਦੂਰਦਰਸ਼ਨ ਦੇ ਅੰਦਰ ਵੜਦੇ ਹਾਂ, ਨਾਲ ਹੀ ਖੱਬੇ ਪਾਸੇ ਕੰਟੀਨ। ਕੰਟੀਨ ਚਲਾ ਗਿਆ। ਮੈਨੂੰ ਕਹਿੰਦੇ, ਚਾਰ ਜਣੇ ਸੀ ਉਹ, ਕਹਿੰਦੇ, ਚੌਥਾ ਮੈਂ ਸੀ। ਕਹਿੰਦੇ ਚਾਰ ਕੱਪ ਚਾਹ ਦੇ ਤੇ ਚਾਰ ਸਮੋਸੇ ਆਰਡਰ ਕਰ ਦੇ। ਮੈਂ ਕਿਹਾ ਆਹ ਵਧੀਆ ਕੀਤਾ ਇਹਨਾਂ ਨੇ, ਸਵੇਰ ਦੀ ਭੁੱਖ ਲੱਗੀ ਪਈ ਹੈ ਮੈਨੂੰ, ਇਹ ਇਹਨਾਂ ਨੇ ਵਧੀਆ ਕਰਤਾ ਯਾਰ ਵੀ ਚਾਰ ਸਮੋਸੇ ਵੀ ਮੰਗਾ ਲਏ ਨਾਲ। ਮੈਂ ਚਾਰ ਚਾਹ ਤੇ ਚਾਰ ਸਮੋਸੇ ਕਹਿਤੇ। ਮੈਨੂੰ ਕਹਿੰਦੇ ਹਾਂ ਵੀ ਦੱਸ ਕੀ ਹੈ ਤੇਰੇ ਕੋਲੇ? ਮੈਂ ਜੋ ਮੇਰੇ ਕੋਲ ਹੈਗਾ ਸੀ ਮੈਂ ਗਾਇਆ ਗੁਇਆ, ਉਹਨੂੰ ਨਹੀਂ ਪਸੰਦ ਆਇਆ ਉਹਨਾਂ ਨੂੰ। ਮੈਨੂੰ ਕਹਿੰਦੇ ਵੀ ਕਿੱਥੋਂ ਆਇਆ? ਮੈਂ ਕਿਹਾ ਸੁਨਾਮ ਤੋਂ ਆਇਆ। ਕਹਿੰਦੇ ਇਹੋ ਜਿਹੇ ਵੇਲੇ ਬੱਸ ਜਾਂਦੀ ਹੈ? ਮੈਂ ਨਾ ਜੀ, ਇਹੋ ਜਿਹੇ ਵੇਲੇ ਬੱਸ ਕਿੱਥੇ ਜਾਂਦੀ? ਉਦੋਂ ਰਾਤ ਨੂੰ ਬੱਸਾਂ ਨਹੀਂ ਚੱਲਦੀਆਂ ਸੀ, 91-92 ਦੀ ਗੱਲ ਕਰ ਰਿਹਾ। ਕਹਿੰਦੇ ਟ੍ਰੇਨ? ਮੈਂ ਟ੍ਰੇਨ ਬਾਰੇ ਮੈਂ ਪਤਾ ਕਰ ਸਕਦਾ ਜੀ। ਕਹਿੰਦੇ ਪਤਾ ਕਰ ਲੈ ਫਿਰ, ਬਾਅਦ 'ਚ ਦੇਖਾਂਗੇ ਤੈਨੂੰ, ਹੁਣ ਨਹੀਂ ਮੌਕਾ ਮਿਲਦਾ ਹਜੇ। ਦਿਲ ਤੋੜਤਾ। ਮੈਂ ਜਾਣ ਲੱਗਿਆ, ਮੈਨੂੰ ਕਹਿੰਦੇ ਹੈਲੋ, ਚਾਰ ਸਮੋਸੇ ਤੇ ਚਾਹ ਵਾਲੇ ਦੇ ਪੈਸੇ ਦੇ ਜਾ। ਅੱਛਾ, ਮੈਂ ਕਿਹਾ ਮੈਂ ਇੱਥੋਂ ਹੀ ਮੰਗਵਾਏ ਸੀ ਇਹ ਵੀ। ਪੈਸੇ ਤਾਂ ਮੈਂ ਦੇਤੇ। ਹੁਣ ਮੇਰੇ ਕੋਲੇ ਪੈਸੇ ਓਨੇ ਕੁ ਬਚੇ ਜਿੰਨੇ ਕੁ ਨਾਲ ਮੈਂ ਕਿਰਾਇਆ ਲਾ ਕੇ ਵਾਪਸ ਸੁਨਾਮ ਜਾ ਸਕਾਂ। ਓਨੇ ਪੈਸੇ ਬਚੇ ਮੇਰੇ ਕੋਲੇ, ਪਰ ਹਨੇਰਾ ਹੋ ਗਿਆ, ਰਾਤ ਕੱਟਣੀ ਹੈ, ਕਿੱਥੇ ਕੱਟੀਏ? ਕੋਈ ਜਾਣਕਾਰ ਨਹੀਂ, ਕੋਈ ਕੁਛ ਨਹੀਂ, ਨਾ ਉਦੋਂ ਕੋਈ ਫੋਨ ਫੋਨ ਦਾ ਕੋਈ। ਮੈਨੂੰ ਕਿਸੇ ਨੇ ਕਹਿਤਾ, ਕਹਿੰਦੇ ਗੁਰੂ ਨਾਨਕ ਮਿਸ਼ਨ ਹਸਪਤਾਲ ਹੈ, ਹਸਪਤਾਲ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਹੈ, ਉੱਥੇ ਜਾ ਆ, ਉੱਥੇ ਰਾਤ ਕੱਟ ਲਾ। ਮੈਂ ਉੱਥੋਂ ਤੁਰ ਕੇ ਆ ਗਿਆ, ਕਿਉਂਕਿ ਨਕੋਦਰ ਚੌਂਕ, ਨਕੋਦਰ ਚੌਂਕ ਤੋਂ ਨਾਲ ਹੀ ਤਾਂ ਰਿਕਸ਼ੇ ਜੋਗੇ ਤਾਂ ਪੈਸੇ ਹੈ ਨਹੀਂ ਸੀ ਨਾ। ਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ, ਜੀ ਮੈਂ ਰਾਤ ਕੱਟਣੀ ਹੈ, ਆਹ ਮੇਰਾ ਨਾਮ ਹੈ, ਮੈਂ ਇੱਥੋਂ ਆਇਆ, ਆਹ ਮੇਰਾ ਰੋਲ ਨੰਬਰ ਹੈ, ਮੇਰਾ I card ਹੈ ਕਾਲਜ ਦਾ। ਉਹ ਕਹਿੰਦੇ ਠੀਕ ਹੈ, ਕਮਰਾ ਦੇ ਦਿੰਦੇ ਹਾਂ। ਚਾਬੀ ਮੈਨੂੰ ਦੇਤੀ, ਮੈਨੂੰ ਕਹਿੰਦੇ 20 ਰੁਪਏ ਦੇ ਦੇ। ਮੇਰੇ ਕੋਲ ਟੋਟਲ 20 ਹੀ ਸੀ। ਮੈਂ ਕਿਹਾ ਜੀ ਇਹ ਕਾਹਦੇ ਨੇ? ਕਹਿੰਦੇ ਵੀ ਜਿੰਦੇ ਦੇ ਕੁੰਜੀ ਦੇ ਨੇ, ਜੇ ਸਵੇਰੇ ਜਿੰਦਾ ਕੁੰਜੀ ਵਾਪਸ ਕਰ ਜਾਏਗਾ ਤਾਂ 20 ਲੈ ਜੀਂ ਵਾਪਸ। ਮੈਂ ਕਿਹਾ ਜੀ ਤੁਹਾਡੀ ਡਿਊਟੀ ਨਾ ਬਦਲ ਜੇ, ਮੈਂ ਸਵੇਰੇ ਲੈਣੇ ਪੈਣੇ ਆ ਮੈਨੂੰ ਪੈਸੇ। ਤੇ ਮੈਂ ਜਿੰਦਾ ਕੁੰਜੀ ਨਹੀਂ ਲੈ ਕੇ ਜਾਂਦਾ, ਮੈਨੂੰ ਮੇਰੇ 20 ਰੁਪਏ ਮੋੜ ਦਿਓ। ਸਵੇਰੇ ਜਿੰਦਾ ਕੁੰਜੀ ਮੈਂ ਮੋੜੇ ਵਾਪਸ, 20 ਰੁਪਏ ਲੈ ਕੇ ਮੈਂ ਵਾਪਸ ਚਲਾ ਗਿਆ। ਮੇਰਾ ਦਿਲ ਟੁੱਟ ਗਿਆ ਵੀ ਮੈਨੂੰ ਟੀਵੀ ਤੇ ਨਹੀਂ ਆਇਆ ਮੈਂ। ਪਰ ਉਦੋਂ ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਿੱਤਰਾ, ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪੈਣੀ ਚਾਹੀਦੀ, ਜੇ ਕੁਝ ਕਰਨਾ ਤਾਂ ਆਪ ਹੀ ਕਰ। ਉਦੋਂ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਸੁਪਰਸਟਾਰ ਬਣ ਗਿਆ ਸੀ।
ਫਿਰ ਉਹੀ ਦੂਰਦਰਸ਼ਨ ਵਾਲੇ ਮੈਨੂੰ ਬੁਲਾਉਂਦੇ ਸੀ, ਮੈਂ ਆਉਂਦਾ ਨਹੀਂ ਸੀ। ਮੈਂ ਕਹਿੰਦਾ ਹੁਣ ਨਹੀਂ ਆਉਂਦਾ ਮੈਂ। ਤੁਸੀਂ ਪਹਿਲਾਂ ਜਦੋਂ ਮੈਨੂੰ ਮੌਕਾ ਦੇਣਾ ਸੀ, ਉਹ ਦਿੱਤਾ ਨਹੀਂ। ਹੁਣ ਮੈਂ ਜਦੋਂ ਕੁਝ ਬਣ ਗਿਆ, ਕਹਿੰਦੇ ਆ ਜਾ। ਮੈਂ ਕਿਹਾ ਨਾ। ਸੋ ਇਸ ਕਰਕੇ ਤਰੱਕੀਆਂ ਆਪ ਕਰਨੀਆਂ ਪੈਂਦੀਆਂ ਨੇ। ਤੁਸੀਂ ਵੀ ਇੱਦਾਂ ਹੀ ਕਰੋ, ਆਪਣੇ ਧੀਆਂ ਪੁੱਤਾਂ ਨੂੰ ਕਹੋ ਪੜ੍ਹਨਗੇ, ਨੰਬਰ ਲੈਣਗੇ, ਨੌਕਰੀ ਮਿਲੂਗੀ। ਅਫਸਰ ਦੀ ਨੌਕਰੀ ਲਓ, ਡੀਸੀ ਬਣੋ, ਐਸਐਸਪੀ ਬਣੋ। ਆਪ ਪੜ੍ਹੋ, ਆਪ, ਕਿਸੇ ਤੇ ਨਾ ਰਹੋ। ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਬਣ ਸਕਦਾ, ਕੋਈ ਐਸੀ ਗੱਲ ਨਹੀਂ। ਸੋ ਵੀਰੋ, ਇਹ ਤੋਂ ਪਹਿਲਾਂ ਵਾਲੀਆਂ ਪਾਰਟੀਆਂ ਨੇ ਕੰਮ ਕੀਤਾ ਲੁੱਟਣ ਦਾ। ਲੁੱਟ ਲੋ, ਲੁੱਟ ਲੋ, ਢਾਬੇ ਲੁੱਟ ਲੋ, ਬੱਸਾਂ ਲੁੱਟ ਲੋ, ਰੇਤਾ ਲੁੱਟ ਲੋ, ਸ਼ਰਾਬ ਦੇ ਠੇਕੇ ਲੁੱਟ ਲੋ, ਲੁੱਟ ਲੋ। ਆਪਦੇ ਪੁੱਤ, ਭਤੀਜੇ, ਸਾਲੇ, ਜੀਜੇ ਸਾਰੇ ਸੈੱਟ ਕਰ ਦੋ। ਲੋਕਾਂ ਵੱਲ ਕੋਈ ਧਿਆਨ ਨਾ ਦਿਓ। ਪਬਲਿਕ ਦਾ ਕੀ ਹੈ, ਮਰਨਾ ਮਰਨ ਦੋ, ਕਿਸਮਤ ਤੇ ਛੱਡ ਦੋ, ਲਾਵਾਰਿਸ ਛੱਡ ਦੋ, ਇਹਨਾਂ ਨੂੰ ਕੁਝ ਨਹੀਂ ਹੁੰਦਾ। ਡਾਂਗਾਂ ਮਾਰੋ, ਕੁੱਟੋ, ਪਾਣੀ ਦੀਆਂ ਬਾਛੜਾਂ ਇਹਨਾਂ ਦੇ ਉੱਤੇ ਸੁੱਟੋ, ਟੈਂਕੀਆਂ ਤੇ ਚੜ੍ਹ ਲੈਣ ਦਿਓ, ਕੁਝ ਨਹੀਂ ਹੁੰਦਾ, ਕਿਉਂਕਿ ਰਾਜ ਕਰਾਂਗੇ 25 ਸਾਲ। ਲੈ ਐਂ 25 ਸਾਲ ਕਰੋਗੇ? ਹੁਣ 25 ਸਾਲ ਵਾਲੇ ਦੇ ਨਾਲ 25 ਬੰਦੇ ਨਹੀਂ ਹੈਗੇ ਟੋਟਲ। ਉਹ ਦੇਖ ਲਓ, ਖੇਰ ਖੱਖੜੀ ਕਰੇਲੇ ਹੋਇਆ ਪਿਆ ਅਕਾਲੀ ਦਲ, ਕੀ ਹਾਲਤ ਹੋ ਗਈ? ਕਾਰਨ ਇਹ ਕਿਹਨੇ ਕੀਤਾ? ਭਗਵੰਤ ਮਾਨ ਨੇ ਨਹੀਂ ਕੀਤਾ। ਕਈ ਬੰਦੇ ਮੇਰਾ ਨਾਂ ਲਈ ਜਾਂਦੇ ਨੇ, ਕਹਿੰਦੇ ਭਗਵੰਤ ਮਾਨ ਨੇ ਜਦੋਂ ਦਾ ਆਇਆ, ਕਹਿੰਦੇ ਅਕਾਲੀ ਦਲ ਖਾ ਗਿਆ ਇਹ। ਉਹ ਮੈਂ ਕਿਹਾ ਮੈਂ ਨਹੀਂ ਖਾਧਾ ਓਏ, ਗੁਰੂ ਨੇ ਕੀਤਾ ਕੰਮ। ਉਹ ਜਿਹੜੀ ਗੁਰੂ ਦੀ ਬਾਣੀ ਰੋਲੀ ਹੈ ਇਹਨਾਂ ਨੇ, ਉਹ ਗੁਰੂ ਨੇ ਚੱਕੀ ਚ ਚਲਾਈ ਹੈ ਚੱਕੀ ਉਹਨੇ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਮੱਚ ਗਈ ਹੁਣ। ਆਪਦੇ ਕੈਂਡੀਡੇਟ ਤੋਂ ਹੀ ਮੁੱਕਰ ਗਏ। ਤੱਕੜੀ ਕਿਧਰੇ ਹੋਰ ਫਿਰਦੀ ਹੈ, ਸੁਖਬੀਰ ਹਾਥੀ ਤੇ ਚੜ੍ਹਿਆ ਫਿਰਦਾ ਹੈ। ਕਾਂਗਰਸੀਆਂ ਦਾ ਵੀ ਇਹੀ ਹਾਲ ਹੈ, ਚੰਨੀ ਕਿਧਰੇ ਹੋਰ ਫਿਰਦਾ ਹੈ, ਬਾਜਵਾ ਇੱਧਰ ਨੂੰ ਫਿਰਦਾ ਹੈ। ਸਮਝ ਹੀ ਨਹੀਂ ਆ ਰਹੀ ਵੀ ਕਰੀਏ ਕੀ। ਤੜਕੇ ਉੱਠ ਕੇ ਗਾਲਾਂ ਮੈਨੂੰ ਬਸ। ਸਾਰੇ ਕੰਮਾਂ ਵਾਸਤੇ ਭਗਵੰਤ ਮਾਨ ਜ਼ਿੰਮੇਵਾਰ ਹੈ ਜੀ। ਉਹ ਭਾਈ ਮੈਂ 43,000 ਨੌਕਰੀ ਦੇਤੀ, ਉਹ ਮੈਂ ਬਿਜਲੀ ਫ੍ਰੀ ਕਰਤੀ, ਉਹ ਮੈਂ ਖੇਤਾਂ 'ਚ ਪਾਣੀ ਫ੍ਰੀ ਦੇਤਾ, ਜਿਹੜਾ ਨਹਿਰੀ ਪਾਣੀ ਕਦੇ ਪਹੁੰਚਿਆ ਨਹੀਂ ਸੀ 40-40 ਸਾਲ ਤੋਂ, ਉਹ ਕਰਤਾ। ਉਹ ਮੈਂ ਕਰੋੜ ਰੁਪਈਆ ਸ਼ਹੀਦ ਦੇ ਪਰਿਵਾਰਾਂ ਨੂੰ ਆਪ ਦੇ ਕੇ ਆਉਣਾ, ਕੋਈ ਪੰਜਾਬ ਪੁਲਿਸ ਦਾ ਜਾਂ ਪੰਜਾਬ ਦਾ ਫੌਜੀ ਜਵਾਨ ਕਿਤੇ ਸ਼ਹੀਦ ਹੋ ਜੇ। ਉਹ ਮੈਂ ਰਾਸ਼ਨ ਫ੍ਰੀ ਕਰਤਾ, ਕਣਕ ਵਧੀਆ ਮਿਲਦੀ ਹੈ, ਮੇਰੇ ਵੱਲੋਂ ਸੜਕਾਂ ਬਣਾਤੀਆਂ, 16 ਟੋਲ ਪਲਾਜ਼ੇ ਬੰਦ ਕਰਤੇ ਜਿਹੜੇ ਇਹਨਾਂ ਨੇ ਚਲਾਏ ਸੀ, ਉਹੀ ਚੱਲੀ ਜਾਂਦੇ ਸੀ। 60 ਲੱਖ ਰੁਪਇਆ ਰੋਜ਼ ਦਾ ਬਚਣ ਲੱਗ ਗਿਆ। ਮੈਂ ਆਮ ਆਦਮੀ ਕਲੀਨਿਕ ਖੋਲ੍ਹਤੇ, ਮੈਂ ਸਕੂਲ ਖੋਲ੍ਹੀ ਜਾਂਦਾ, ਮੈਂ ਮੈਡੀਕਲ ਕਾਲਜ ਬਣਾਈ ਜਾਂਦਾ। ਯਾਰ ਮੈਂ ਕੀ ਮਾੜਾ ਕਰਤਾ ਪੰਜਾਬ ਦਾ? ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਨੇ। ਇਹਨਾਂ ਦਾ ਕਸੂਰ ਨਹੀਂ ਹੈਗਾ। ਅਸਲ 'ਚ ਨਾ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਹੁਣ ਆ ਗਏ ਆਮ ਘਰਾਂ ਵਾਲੇ ਆ ਸਾਰੇ, ਇਹ ਆਮ ਘਰਾਂ ਦੇ ਹੈਗੇ ਨੇ, ਇਹਨਾਂ ਨੂੰ ਕੰਮ ਕਰਾਉਣਾ ਵੀ ਆਉਂਦਾ ਹੈ, ਇਹਨਾਂ ਨੂੰ ਮੁਸ਼ਕਲਾਂ ਦਾ ਵੀ ਪਤਾ ਹੈ, ਤੇ ਲੋਕਾਂ ਦੇ ਦਿਲਾਂ 'ਚ ਵੜ ਗਏ। ਇਹ ਹੁਣ ਜਾਂਦੇ ਨਹੀਂ, ਸਾਡੀਆਂ ਵਾਰੀਆਂ ਨਹੀਂ ਆਉਣੀਆਂ, ਆਹ ਦਿੱਕਤ ਹੈ, ਹੋਰ ਕੋਈ ਪੰਗਾ ਨਹੀਂ ਨਾ। ਤੇ ਭਾਈ ਅਸੀਂ ਵਾਰੀਆਂ ਦਿੱਤੀਆਂ ਸੀ ਤੁਹਾਨੂੰ, ਤੇ ਤੁਸੀਂ ਆਪਣੀਆਂ ਵਾਰੀਆਂ 'ਚ ਕਰਦੇ ਕੀ ਰਹੇ? ਪਿਛਲੇ 25 ਸਾਲ ਲਾ ਲਓ, 2022 ਤੱਕ, 1997 ਤੋਂ 2002 ਤੱਕ ਬਾਦਲ, 2002 ਤੋਂ 2007 ਤੱਕ ਕੈਪਟਨ, 2007 ਤੋਂ 2017 ਤੱਕ ਫੇਰ ਬਾਦਲ, 2017 ਤੋਂ 2022 ਤੱਕ ਫੇਰ ਕੈਪਟਨ। ਯਾਨੀ ਕਿ 25 ਸਾਲ ਤਾਂ ਦੋ ਬੰਦਿਆਂ ਦਾ ਰਾਜ ਰਿਹਾ ਯਾਰ, ਪਿਛਲੇ 25 ਸਾਲ। ਜੇ ਚੱਜ ਦੇ ਹੁੰਦੇ ਸਾਨੂੰ ਕੀ ਲੋੜ ਪੈਣੀ ਸੀ ਇੱਥੇ ਆ ਕੇ ਰਾਜਨੀਤੀ ਦੇ ਵਿੱਚ ਤੁਹਾਡੇ ਤੋਂ ਗਾਲਾਂ ਖਾਣ ਦੀ? ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ, ਕਲਾਕਾਰ ਸੀ, ਇੱਕ ਸ਼ੋਅ ਦਾ 25 ਲੱਖ ਲੈਂਦਾ ਸੀ ਅੱਜ ਤੋਂ 20 ਸਾਲ ਪਹਿਲਾਂ ਮੈਂ। ਮੈਂ ਪੈਸੇ ਕਮਾਉਣ ਆਇਆ ਇੱਥੇ? ਉਹ ਕੇਜਰੀਵਾਲ ਸਾਹਿਬ IRS ਅਫਸਰ ਨੇ, ਇਨਕਮ ਟੈਕਸ ਦੇ ਕਮਿਸ਼ਨਰ ਨੇ, ਉਹਨਾਂ ਦੀ ਘਰ ਵਾਲੀ IRS ਅਫਸਰ ਹੈ, ਇਨਕਮ ਟੈਕਸ ਦੀ ਕਮਿਸ਼ਨਰ ਹੈ। ਦੋਨੇ ਮੀਆਂ ਬੀਬੀ ਇਨਕਮ ਟੈਕਸ ਦੇ ਕਮਿਸ਼ਨਰ ਨੇ, ਜਿੰਨੇ ਮਰਜ਼ੀ ਪੈਸੇ ਕਮਾ ਲੈਂਦੇ। ਉਹ ਇਸ ਕੰਮ ਵਾਸਤੇ ਆਏ ਸੀਗੇ, ਚੱਕ ਕੇ ਝੂਠੇ ਕੇਸ 'ਚ ਜੇਲ੍ਹ 'ਚ ਸੁੱਟ ਦੋ ਉਹਨਾਂ ਨੂੰ? ਇਹ ਕਰਨ ਆਏ ਸੀ? ਡਰਦੇ ਨੇ ਬਸ ਸਾਥੋਂ, ਕਿਉਂਕਿ ਅਸੀਂ ਆਮ ਬੰਦੇ ਆ, ਇਹਨਾਂ ਦੀਆਂ ਕੁਰਸੀਆਂ ਨੂੰ ਪੈ ਨਿਕਲੇ। ਇਹਨਾਂ ਦੀਆਂ ਕੁਰਸੀਆਂ ਗਈਆਂ ਤਾਂ ਕਹਿੰਦੇ ਅੰਦਰ ਕਰ ਦਿਓ ਇਹਨਾਂ ਨੂੰ ਬਸ। ਇਹ ਐਂ ਕਿਵੇਂ ਆ ਗਏ? ਆਪਸ 'ਚ ਰਲੇ ਹੋਏ ਨੇ। ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ। ਉਹ ਰਲਦੇ ਨਹੀਂ ਤਾਂ ਸਾਧ ਨਹੀਂ ਰਲਦੇ ਨਹੀਂ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਅਸੀਂ ਸਾਧ ਹਾਂ, ਅਸੀਂ ਨਹੀਂ ਰਲਦੇ ਐ, ਚੋਰ ਤਾਂ ਆਪਸ ਚ ਇਕੱਠੇ ਹੋ ਜਾਂਦੇ ਨੇ, ਸਾਰੇ ਇਕੱਠੇ ਨੇ। ਚੋਰ ਚੋਰ ਮਸੇਰੇ ਭਾਈ, ਇਕੱਠੇ ਹੀ ਨੇ ਸਾਰੇ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਝਾੜੂ ਦਾ ਚੋਣ ਨਿਸ਼ਾਨ ਹੈ ਪੰਜਵੇਂ ਨੰਬਰ ਤੇ ਮਸ਼ੀਨ 'ਚ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਇਹ ਸੀਟ ਦੇ ਕਿਸੇ ਹੋਰ ਦੇ ਜਿੱਤਣ ਨਾਲ ਸਰਕਾਰ ਨਹੀਂ ਟੁੱਟਦੀ। ਇਹ ਸੀਟ ਦੇ ਕਾਂਗਰਸ ਜਾਂ BJP ਦੇ ਜਿੱਤਣ ਨਾਲ ਸਰਕਾਰ ਨਹੀਂ ਟੁੱਟਦੀ। ਇਹਦੇ ਆਮ ਆਦਮੀ ਪਾਰਟੀ ਦੇ ਜਿੱਤਣ ਨਾਲ ਇੱਕ ਕੰਮ ਤੁਹਾਡਾ ਹੋ ਜਾਊਗਾ, ਤੁਹਾਡਾ ਸਰਕਾਰ 'ਚ ਹਿੱਸਾ ਪੈ ਜਾਊਗਾ। ਤੇ ਜਿੰਨੇ ਕੰਮ ਕਹੋਗੇ, ਮਹਿੰਦਰ ਭਗਤ ਜੀ ਅਰਜ਼ੀ ਲਿਆਇਆ ਕਰਨਗੇ, ਸਾਈਨ ਮੈਂ ਕਰਿਆ ਕਰੂੰ।
ਸਵਰਗ ਬਣਾ ਦਿਆਂਗੇ ਇੱਥੇ। ਜੋ ਗਲੀਆਂ 'ਚ ਮੈਨੂੰ ਪਤਾ ਲੱਗਿਆ ਨਸ਼ਿਆਂ ਨੁਸ਼ਿਆਂ ਸਭ ਮੈਂ ਰੋਜ਼ ਕਰੀ ਜਾਂਦਾ, ਚਲੋ ਵੀ ਪੁਲਿਸ ਨੂੰ ਕਹਿੰਦੇ ਆ ਚੱਕ ਕੇ ਫੜੋ ਬਈ, ਕਿਤੇ ਕੋਈ ਲੁੱਟਾਂ ਖੋਹਾਂ ਵਾਲੇ ਹੈਗੇ ਨੇ, ਚੱਕ ਕੇ ਫੜੋ। ਸੋ ਜ਼ਿੰਦਗੀ ਕਈ ਵਾਰੀ ਪਰਮਾਤਮਾ ਮੌਕਾ ਦੇ ਦਿੰਦਾ ਹੈ। ਰੱਬ ਜੋ ਕਰਦਾ ਹੈ ਸਹੀ ਕਰਦਾ ਹੈ। ਇਹ ਕਹਾਵਤ ਪਤਾ ਕਦੋਂ ਬਣੀ ਸੀ? ਜਦੋਂ ਰੱਬ ਜੋ ਕਰਦਾ ਸਹੀ ਕਰਦਾ। ਅਕਬਰ ਬਾਦਸ਼ਾਹ ਆਪਣੇ ਪੂਰੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਾ ਗਿਆ, ਹਾਥੀ ਤੇ ਬਹਿ ਕੇ, ਘੋੜੇ ਲੈ ਕੇ। ਅਚਾਨਕ ਜਦੋਂ ਤਲਵਾਰ ਕੱਢਣ ਲੱਗਿਆ, ਹਾਥੀ ਤੋਂ ਉਤਰ ਕੇ ਸ਼ਿਕਾਰ ਜਾਣਾ ਸੀ ਅੰਦਰ ਜੰਗਲ ਦੇ, ਆਪਣੇ ਹੀ ਅੰਗੂਠਾ ਵੱਢਿਆ ਗਿਆ ਤਲਵਾਰ ਨਾਲ। ਰੋਵੇ ਪਿੱਟੇ, ਮੇਰਾ ਅੰਗੂਠਾ ਵੱਢਿਆ ਗਿਆ। ਵੈਦ ਨਾਲ ਚੱਲਦੇ ਸੀ, ਵੈਦ ਆਏ, ਪੱਟੀ ਕਰਨ ਲੱਗੇ, ਬੀਰਬਲ ਆ ਗਿਆ। ਕਹਿੰਦੇ ਕੀ ਹੋ ਗਿਆ? ਅਕਬਰ ਕਹਿੰਦਾ ਐਂ ਕਰਕੇ ਯਾਰ ਮੇਰਾ ਆਪਣੇ ਹੀ ਅੰਗੂਠਾ ਵੱਢਿਆ ਗਿਆ। ਬੀਰਬਲ ਕਹਿੰਦਾ ਵਧੀਆ ਹੋ ਗਿਆ ਬਾਦਸ਼ਾਹ, ਰੱਬ ਜੋ ਕਰਦਾ ਸਹੀ ਕਰਦਾ। ਬੜਾ ਗੁੱਸਾ ਆਇਆ ਅਕਬਰ ਨੂੰ, ਕਹਿੰਦਾ ਮੇਰਾ ਅੰਗੂਠਾ ਵੱਢਿਆ ਗਿਆ, ਇਹ ਕਹਿੰਦਾ ਰੱਬ ਜੋ ਕਰਦਾ ਸਹੀ ਕਰਦਾ। ਉਹ ਕਹਿੰਦਾ ਮੇਰਾ ਅੰਗੂਠਾ ਬਾਅਦ ਚ ਪੱਟੀ ਕਰਿਓ, ਪਹਿਲਾਂ ਮੇਰਾ ਹੁਕਮ ਹੈ ਬੀਰਬਲ ਨੂੰ ਮਹਿਲਾਂ 'ਚ ਲਿਜਾ ਕੇ ਫਾਂਸੀ ਚਾੜ੍ਹ ਦਿਓ। ਉਹਨੂੰ ਫੜ ਕੇ ਲੈ ਗਏ ਜੀ ਘੋੜੇ ਤੇ ਚੱਕ ਕੇ, ਪੱਟੀ ਪੁੱਟੀ ਕਰਾ ਕੇ ਬਾਦਸ਼ਾਹ ਚਲਿਆ ਗਿਆ ਸ਼ਿਕਾਰ ਨੂੰ, ਜੰਗਲ ਦੇ ਅੰਦਰ ਚਲਾ ਗਿਆ। ਅੰਦਰ ਕਿਤੇ ਆਦੀਵਾਸੀ ਫਿਰਦੇ ਸੀ ਜੰਗਲ ਦੇ, ਉਹਨਾਂ ਨੇ ਫੜ ਲਿਆ। ਉਹ ਫੜ ਕੇ ਕਹਿੰਦੇ ਅੱਜ ਸਾਡਾ ਇੱਕ ਤਿਉਹਾਰ ਦਾ ਦਿਨ ਹੈ, ਅਸੀਂ ਇੱਕ ਬੰਦੇ ਦੀ ਬਲੀ ਦੇਣੀ ਹੁੰਦੀ ਹੈ, ਬਸ ਸਾਨੂੰ ਤਾਂ ਲੱਭ ਗਿਆ ਬੰਦਾ। ਲਿਜਾ ਕੇ ਇੱਕ ਪਿੱਪਲ ਥੱਲੇ ਧੂਈ ਜਿਹੀ ਲੱਗੀ ਹੋਈ ਸੀ, ਪੁੱਠਾ ਟੰਗ ਲਿਆ ਅਕਬਰ। ਕਹਿੰਦੇ ਬਸ ਥੋੜ੍ਹਾ ਚਿਰ ਮੰਤਰ ਪੜ੍ਹਨਾ ਹੈ, ਉਹ ਤੋਂ ਬਾਅਦ ਅਸੀਂ ਗਰਦਨ ਕਲਮ ਕਰ ਦੇਣੀ ਹੈ, ਬਲੀ ਦੇਣੀ ਹੈ ਅਸੀਂ ਆਪਣੇ ਦੇਵਤਾ ਨੂੰ। ਹੂ ਹਾ ਹੀ ਹੂ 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 ਫਾਸ਼ਾ ਕਰਕੇ ਜਿਸ ਵੇਲੇ ਤਲਵਾਰ ਕੱਢ ਕੇ ਗਰਦਨ ਵੱਢਣ ਲੱਗੇ, ਉਹ ਇੱਕ ਬਜ਼ੁਰਗ ਦੀ ਨਿਗਾਹ ਪੈ ਗਈ। ਉਹ ਕਹਿੰਦਾ ਰੁਕ ਜਾਓ ਓਏ, ਰੁਕ ਜਾਓ ਓਏ, ਦੇਵਤਾ ਆਪਣਾ ਬਹੁਤ ਆਪਾਂ ਨੂੰ ਗੁੱਸੇ ਹੋ ਜੂ ਆਪਣੇ ਨਾਲ। ਕਹਿੰਦਾ ਇਹ ਪੂਰਾ ਇਨਸਾਨ ਨਹੀਂ, ਇਹਦਾ ਅੰਗੂਠਾ ਵੱਢਿਆ ਹੋਇਆ ਹੈ, ਆਪਾਂ ਪੂਰੇ ਇਨਸਾਨ ਦੀ ਬਲੀ ਦੇਣੀ ਹੁੰਦੀ ਹੈ, ਇਹ ਪੂਰਾ ਨਹੀਂ ਹੈਗਾ। ਅੱਛਾ ਜੀ, ਕਹਿੰਦੇ ਛੱਡ ਦਿੰਦੇ ਆ। ਹੋਰ ਲੱਭਣ ਚਲੇ ਗਏ। ਅਕਬਰ ਛੱਡਤਾ ਨਾ, ਅਕਬਰ ਘੋੜੇ ਤੇ ਚੜ੍ਹਿਆ, ਕਹਿੰਦਾ ਯਾਰ ਬੀਰਬਲ ਸਹੀ ਕਹਿੰਦਾ ਸੀ ਓਏ, ਜੋ ਰੱਬ ਕਰਦਾ ਹੈ ਸਹੀ ਕਰਦਾ। ਕਹਿੰਦਾ ਜੇ ਅੰਗੂਠਾ ਨਾ ਵੱਢਿਆ ਹੁੰਦਾ ਮੈਂ ਮਾਰਿਆ ਜਾਂਦਾ ਅੱਜ। ਕਹਿੰਦਾ ਚੱਲ ਮੈਂ ਤਾਂ ਬਚ ਗਿਆ, ਕਿਤੇ ਹੁਣ ਬੀਰਬਲ ਨਾ ਟੰਗਤਾ ਹੋਵੇ ਉੱਥੇ। ਉਦੋਂ ਕਿਹੜਾ ਕੋਈ WhatsApp ਸੀ। ਭਜਾਇਆ ਘੋੜਾ ਬਾਦਸ਼ਾਹ ਅਕਬਰ ਨੇ, ਸਿੱਧਾ ਮਹਿਲਾਂ 'ਚ, ਮਹਿਲਾਂ 'ਚ ਜਿੱਥੇ ਫਾਂਸੀ ਦਿੰਦੇ ਸੀ ਉੱਥੇ ਚਲਾ ਗਿਆ। ਬੀਰਬਲ ਦੇ ਗਲ 'ਚ ਰੱਸਾ ਪਾਈ ਖੜ੍ਹੇ ਸੀ, ਬਸ ਫੱਟਾ ਖਿੱਚਣ ਲੱਗੇ ਸੀ। ਕਹਿੰਦੇ ਰੋਕੋ ਰੋਕੋ, ਆਰਡਰ ਹੈ ਮੇਰਾ, ਰੱਸਾ ਕੱਢ ਦੋ। ਰੱਸਾ ਕੱਢਤਾ।
ਅਕਬਰ ਨੇ ਬੀਰਬਲ ਨੂੰ ਸਾਰੀ ਕਹਾਣੀ ਦੱਸੀ ਕਿ ਐਂ ਹੋਇਆ ਸੀ ਤੇ ਐਂ ਕਰਕੇ ਮੈਂ ਬਚ ਕੇ ਆ ਗਿਆ। ਯਾਰ, ਤੇਰੀ ਗੱਲ ਸਹੀ ਸੀ, ਰੱਬ ਜੋ ਕਰਦਾ ਸਹੀ ਕਰਦਾ। ਅਕਬਰ ਕਹਿੰਦਾ, ਬੀਰਬਲ, ਮੈਂ ਤੇਥੋਂ ਮਾਫੀ ਮੰਗਦਾ, ਮੈਂ ਤੈਨੂੰ ਯਾਰ ਫਾਂਸੀ ਦਾ ਆਰਡਰ ਕਰਤਾ। ਉਹ ਕਹਿੰਦਾ, ਜਿਹੜਾ ਤੂੰ ਫਾਂਸੀ ਦਾ ਆਰਡਰ ਕੀਤਾ ਨਾ ਬਾਦਸ਼ਾਹ, ਇਹ ਵੀ ਰੱਬ ਜੋ ਕਰਦਾ ਸਹੀ ਕਰਦਾ, ਵਧੀਆ ਹੋ ਗਿਆ। ਉਹ ਕਹਿੰਦਾ, ਯਾਰ ਕਮਾਲ ਹੈ, ਮੈਂ ਤੈਨੂੰ ਫਾਂਸੀ ਦਾ ਆਰਡਰ ਕਰਤਾ, ਤੂੰ ਕਹਿੰਦਾ ਵਧੀਆ ਹੋ ਗਿਆ। ਉਹ ਕਹਿੰਦਾ, ਜਿਹੜੇ ਹਿਸਾਬ ਨਾਲ ਤੂੰ ਸਟੋਰੀ ਸੁਣਾਈ ਹੈ ਨਾ ਬਾਦਸ਼ਾਹ, ਮੈਂ ਵੀ ਤੇਰੇ ਨਾਲ ਹੀ ਹੋਣਾ ਸੀ, ਉਹਨਾਂ ਨੇ ਤੈਨੂੰ ਛੱਡ ਦੇਣਾ ਸੀ, ਮੈਨੂੰ ਟੰਗ ਲੈਣਾ ਸੀ, ਕਿਉਂਕਿ ਮੈਂ ਪੂਰਾ, ਮੇਰੇ ਤਾਂ ਸਾਰੇ ਅੰਗ ਪੂਰੇ ਨੇ। ਉਹ ਫਾਂਸੀ ਦੇ ਹੁਕਮ ਕਰਕੇ ਮੈਂ ਬਚ ਗਿਆ, ਅੰਗੂਠਾ ਵੱਢਣ ਕਰਕੇ ਤੂੰ ਬਚ ਗਿਆ, ਰੱਬ ਜੋ ਕਰਦਾ ਹੈ। ਸੋ ਇਹ ਕੁਰਸੀ ਤੇ ਆ ਭਗਤ ਬੰਦੇ ਨੇ ਬਹਿਣਾ ਸੀ, ਰੱਬ ਜੋ ਕਰਦਾ ਹੈ ਸਹੀ ਕਰਦਾ। ਜੇ ਤੁਹਾਡਾ ਵੱਸ ਚੱਲੇ, ਅੱਜ ਹੀ ਮਸ਼ੀਨ ਮੰਗਾ ਲਓ ਇੱਥੇ, ਵੀ ਸਾਨੂੰ ਤਾਂ ਮਸ਼ੀਨ ਇੱਥੇ ਹੀ ਲਿਆ ਦਿਓ, ਝਾੜੂ ਵਾਲਾ ਬਟਨ ਦੱਬਣਾ, ਗਰਮ ਕਰ ਦੋਗੇ ਮਸ਼ੀਨ ਨੂੰ। 10 ਤਰੀਕ ਨੂੰ ਦੱਬ ਦਿਓ ਬਟਨ। ਉਹ ਬਟਨ ਜਿਹੜਾ 10 ਤਰੀਕ ਨੂੰ ਜਿਹੜਾ ਦੱਬੋਗੇ ਨਾ ਝਾੜੂ ਵਾਲਾ, ਉਹ ਅਸਲ 'ਚ ਝਾੜੂ ਦਾ ਬਟਨ ਨਹੀਂ, ਉਹ ਤੁਹਾਡੀ, ਤੁਹਾਡੇ ਪਰਿਵਾਰ ਦੀ, ਤੁਹਾਡੇ ਬੱਚਿਆਂ ਦੀ ਕਿਸਮਤ ਦਾ ਬਟਨ ਹੈ। ਚਮਕ ਜੂਗੀ ਕਿਸਮਤ। ਬਟਨ ਦੱਬ ਦਿਓ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਮੈਨੂੰ ਹੌਸਲਾ ਦੇ ਦਿਓ, ਮੈਂ ਸਕੂਨ ਦੀ ਨੀਂਦ ਸੌਂ ਸਕਾਂ ਕਿ ਹਾਂ, ਕੰਮ ਬਣ ਗਿਆ। 45 ਵਾਲੇ ਵਾਰਡ 'ਚ ਵੀ, 40 ਵਾਲੇ ਵਾਰਡ 'ਚ ਵੀ, ਜਿੱਥੇ ਵੀ ਜਾਂਦੇ ਆ, ਦੋਨੇ ਹੱਥ ਉੱਪਰ ਚੱਕ ਕੇ, ਇਨਕਲਾਬ! ਇਨਕਲਾਬ! ਭਾਰਤ ਮਾਤਾ ਕੀ! ਵੰਦੇ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿੰਦਾਬਾਦ ਰਹੋ, ਆਬਾਦ ਰਹੋ, ਜਿਉਂਦੇ ਵਸਦੇ ਰਹੋ, ਮਿਲਦੇ ਰਵਾਂਗੇ। ਬਹੁਤ ਬਹੁਤ ਮਿਹਰਬਾਨੀ। ਹੌਲੀ ਜਾਇਓ, ਆਰਾਮ ਨਾਲ ਜਾਇਓ।